ਜਗਰਾਉਂ ਨੇੜੇ ਚੌਂਕੀਮਾਨ Toll Plaza ਤੇ Toll Plaza ਦੇ ਕਰਮਚਾਰੀਆਂ ਦੀ ਆਏ ਦਿਨ ਕਿਸੇ ਨਾ ਕਿਸੇ ਨਾਲ ਲੜਾਈ ਝਗੜਾ, ਬਹਿਸਬਾਜ਼ੀ ਹੁੰਦੀ ਰਹਿੰਦੀ ਹੈ। ਤਾਜ਼ਾ ਮਾਮਲਾ ਉਸ ਵੇਲੇ ਵੇਖਣ ਨੂੰ ਮਿਲਿਆ ਜਦ ਇੱਕ ਕਿਸਾਨ ਨੇ ਆਪਣੇ ਪਰਿਵਾਰ ਦੇ ਨਾਲ ਜਗਰਾਉਂ ਤੋਂ ਲੁਧਿਆਣੇ ਜਾ ਰਿਹਾ ਸੀ, ਤਾਂ Toll Plaza ਤੇ ਪਹੁੰਚ ਕੇ ਜਦੋਂ ਉਸਨੇ ਆਪਣਾ ਕਿਸਾਨ ਕਾਰਡ Toll Plaza ਕਰਮਚਾਰੀਆਂ ਨੂੰ ਦਿਖਾਇਆ ਤਾਂ ਉਸਨੇ ਉਸ ਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ। Toll Plaza ਕਰਮਚਾਰੀਆਂ ਨੂੰ ਲੱਗਿਆ ਕਿ ਕਿਸਾਨ ਦਾ ਪਰਿਵਾਰ ਉਹਨਾਂ ਦੀ ਵੀਡੀਓ ਬਣਾ ਰਿਹਾ ਹੈ, ਜਿਸ ਬਾਰੇ ਪੁੱਛਣ ਤੇ ਕਿਸਾਨ ਨੇ ਕਿਹਾ ਕਿ ਉਸਦੇ ਬੱਚੇ ਕਾਰ ਦੇ ਵਿੱਚ ਬੈਠੇ ਆਪਣੀ ਵੀਡੀਓ ਬਣਾ ਰਹੇ ਨੇ, ਪਰ ਕਿਸਾਨ ਦੇ ਜਵਾਬ ਤੇ Toll Plaza ਕਰਮਚਾਰੀ ਸੰਤੁਸ਼ਟ ਨਹੀਂ ਹੋਏ ਅਤੇ ਉਹਨਾਂ ਨੇ ਕਿਸਾਨ ਨਾਲ ਬਹਿਸ ਕਰਦੇ ਹੋਏ ਉਸ ਦੀ ਗੱਡੀ ਦੇ ਸ਼ੀਸ਼ੇ ਭੰਨ ਦਿੱਤੇ, ਜਿਸ ਕਰਕੇ ਗੱਡੀ ਦੇ ਵਿੱਚ ਬੈਠੇ ਬੱਚਿਆਂ ਦੇ ਵਿੱਚੋਂ ਇੱਕ ਬੱਚੇ ਦੇ ਸ਼ੀਸ਼ੇ ਦੇ ਟੁਕੜੇ ਵੀ ਵੱਜ ਗਏ। ਇਸ ਮੌਕੇ ਕਿਸਾਨ ਤੇ ਮੌਕੇ ਤੇ ਮੌਜੂਦ ਲੋਕਾਂ ਨੇ ਕਿਹਾ, ਇੱਥੇ ਆਏ ਦਿਨ Toll Plaza ਦੇ ਕਰਮਚਾਰੀ ਲੜਾਈ ਝਗੜਾ ਕਰਦੇ ਰਹਿੰਦੇ ਨੇ, ਜਿਸ ਕਰਕੇ ਲੋਕਾਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ। ਉਹਨਾਂ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਨਾ Toll Plaza ਕਰਮਚਾਰੀਆਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਤਾਂ ਜੋ ਆਮ ਲੋਕਾਂ ਨੂੰ ਆ ਰਹੀ ਪਰੇਸ਼ਾਨੀ ਦੂਰ ਹੋ ਸਕੇ।
ਤੇ ਕੀ ਗੱਲ ਕੀ ਲੜਾਈ ਕਿਉਂ?
ਗੱਲ ਕੁਝ ਨਹੀਂ ਸਰ, ਸਾਡਾ ਡੇਲੀ ਅਪ ਡਾਊਨ ਹੈ ਜਗਰਾਉਂ ਤੋਂ। ਅਸੀਂ ਆ ਰਹੇ, ਸਾਡੇ ਕੋਲ ਕਿਸਾਨੀ ਕਾਰਡ ਆ। ਅਸੀਂ ਇਹਨੂੰ ਬੰਦੇ ਨੂੰ ਦਿਖਾਇਆ, ਪਰਸੋਂ ਵੀ ਇਹਨੂੰ ਇੱਕ ਗੱਲ ਸਮਝਾਈ ਸੀ ਵੀ ਤੂੰ ਨਾ ਪੰਗਾ ਲੈ ਕੇ, ਸਾਡੇ ਕੋਲ ਕਾਰਡ ਆ, ਸਾਡਾ ਡੇਲੀ ਆਉਣਾ ਜਾਣਾ। ਇਹ ਕਹਿੰਦਾ ਤੁਸੀਂ ਮੇਰੀ ਵੀਡੀਓ ਬਣਾ ਰਹੇ, ਵੀਡੀਓ ਬੱਚੇ ਆਪਣੀ ਬਣਾ ਰਹੇ ਸੀਗੇ। ਮੈਂ ਇਹਨੂੰ ਕਿਹਾ ਵੀਡੀਓ ਅਸੀਂ ਆਪਣੀ ਮੁੰਡੇ ਬ- ਬਣਾ ਰਹੇ ਨੇ, ਤੁਹਾਡੀ ਵੀਡੀਓ ਨਹੀਂ ਬਣੀਗੀ। ਕਹਿੰਦਾ ਮੈਂ ਲੰਘਣ ਨਹੀਂ ਦੇਣਾ, ਉਧਰ ਦੀ ਲੰਘਾਓ। ਅਸੀਂ ਇਹਨੂੰ ਉਤਰ ਕੇ ਗੱਲ ਕਹੀ ਵੀ ਤੇਰੇ ਦਿਮਾਗ 'ਚ ਨੁਕਸ ਆ, ਕੋਈ ਪ੍ਰੋਬਲਮ ਆ ਤੈਨੂੰ। ਪਰਸੋਂ ਵੀ ਤੈਨੂੰ ਸਮਝਾਇਆ ਵੀ ਸਾਡੇ ਕੋਲ ਕਾਰਡ ਆ, ਵੀ ਅਸੀਂ ਡੇਲੀ ਆਉਣਾ ਜਾਣਾ ਹੁੰਦਾ। ਇਹ ਉੱਥੋਂ ਪਹਿਲਾਂ ਹੱਥ ਪਾਈ, ਇਹਨਾਂ ਨੇ ਡਾਂਗਾ ਚੱਕ ਲਈਆਂ, ਬਦਮਾਸ਼ੀ ਕੀਤੀ ਆ। ਮੁੜ ਕੇ ਇੱਥੋਂ ਆ ਕੇ ਭੱਜ ਗਿਆ, ਸ਼ੀਸ਼ਾ ਤੋੜਿਆ ਗੱਡੀ ਦਾ। ਦੇਖੋ ਵਿੱਚੇ ਕੁੜੀਆਂ ਨੇ, ਕੁੜੀਆਂ ਦੇ ਸੱਟਾਂ ਲੱਗੀਆਂ ਹੋਈਆਂ ਨੇ। ਆਹ ਦੇਖੋ, ਇਹ ਹੁਣ ਦੇਖੋ ਕਿੰਨੀ ਕਿਹਨਾਂ ਦੀ ਬਦਮਾਸ਼ੀ ਹੈ। ਇੱਥੇ ਕਿ ਸਾਡੇ ਪੱਗਾਂ ਬੰਨੀਆਂ ਸੀ, ਸਰਦਾਰ ਆ, ਠੀਕ ਆ। ਇਹ ਕਹਿੰਦੇ ਸਾਡੇ ਦਮਾਲੇ ਵਾਲੇ ਬੰਦੇ ਨੂੰ ਪਹਿਲਾਂ ਤੁਹਾਨੂੰ ਬੁਲਾਓ ਜਿਹਦੇ ਨਾਲ ਬਹਿਸ ਹੋਈ ਸੀਗੀ। ਇਹਨਾਂ ਨੇ ਡਾਂਗਾ ਚੱਕੀਆਂ, ਕੈਮਰੇ ਰਿਕਾਰਡਿੰਗ ਕੱਢ ਲਓ। ਆ ਇੰਨੀ ਪਬਲਿਕ ਖੜੀ ਆ, ਇੰਨੀ ਪਬਲਿਕ ਖੜੀ ਆ, ਦੇਖੋ ਬੱਚੇ ਦੇ ਹੱਥ ਲੱਗੀ ਸੱਟ।
ਆਹ ਦਿਖਾਓ ਪਿੰਡਾ, ਆਹ ਦੇਖੋ, ਆਹ ਦੇਖੋ, ਉਹਦੇ ਕੱਚ ਵੜਿਆ।
ਆਹ ਦੇਖੋ, ਆ ਇੰਨੀ ਪਬਲਿਕ ਖੜੀ, ਕੋਈ ਬੰ- ਬੰਦੇ ਕੋਈ ਇਹਨਾਂ ਦੇ ਵਿਊ ਲਿਓ ਪੂਰੀ ਪਬਲਿਕ ਦੇ, ਪੁੱਛੋ ਵੀ ਇਹਨਾਂ ਨੇ ਬਦਮਾਸ਼ੀ ਕੀਤੀ ਕਿ ਨਹੀਂ ਕੀਤੀ ਜੀ, ਪੁੱਛੋ ਇਹਨਾਂ ਨੂੰ।
ਆਹ ਦੇਖੋ, ਆਹ ਦੇਖੋ ਜੀ। ਨਹੀਂ, ਇਹ ਬਦਮਾਸ਼ੀ ਕਾਦੀ ਆ?
ਆਹ।
ਤੇ ਸਹੀ ਹੈ।
ਸਰ, ਗੱਲ ਇਹ ਹੈ ਕਿ ਇੱਕ ਤੇ ਅਗਰ ਇਹਨਾਂ ਦਾ ਜਿਹੜਾ ਆਪਣਾ ਟੈਗ ਲੱਗਾ ਹੋਵੇ, ਟੈਗ ਬਲੈਕ ਲਿਸਟ ਹੋ ਜਾਏ ਤੇ ਡਬਲ ਟੋਲ ਲੈਂਦੇ ਆ, ਜਦਕਿ ਡਬਲ ਟੋਲ ਗਵਰਨਮੈਂਟ ਵੱਲੋਂ ਹੀ ਅਪਰੂਵ ਨਹੀਂ ਹੈਗਾ, ਪਹਿਲੀ ਗੱਲ। ਦੂਸਰੀ ਗੱਲ, ਇਹਨਾਂ ਨੂੰ ਕਾਰਡ ਵੀ ਉਹ ਕਿਸਾਨ ਯੂਨੀਅਨ ਦਾ, ਹਾਂਜੀ, ਕਿਸਾਨ ਯੂਨੀਅਨ ਦੇ ਬੰਦੇ ਆ, ਇਹ ਉਹ ਕਾਰਡ ਨੂੰ ਵੀ ਨਹੀਂ ਮੰਨਦੇ, ਠੀਕ ਹੈ ਜੀ। ਫਿਰ ਇਹ ਗਾਲੋ ਗਾਲੀ ਹੁੰਦੇ ਆ, ਹੱਥੀ ਪੈਂਦੇ ਆ। ਹੁਣ ਇਹ ਇਨੋਵਾ ਗੱਡੀ ਨਿਕਲੀ ਹੈ, ਇਹਦਾ ਇਹਨਾਂ ਨੇ ਪਿੱਛੋਂ ਸ਼ੀਸ਼ਾ ਤੋੜ ਛੱਡਿਆ, ਅੱਗੋਂ ਉਹਦੀ ਬਾਰੀ ਸਾਰੀ ਇਹਨਾਂ ਨੇ ਵਿੰਗੀ ਗੱਲ ਛੱਡੀ। ਬਦਮਾਸ਼ੀ ਇਹਨਾਂ ਦੀ ਫੁੱਲ ਹੈ, ਇੱਥੇ ਚੱਲ ਜਾਓ, ਜਿਹੜੇ ਮਰਜ਼ੀ ਟੋਲ ਟੈਕਸ ਤੇ ਚੱਲ ਜਾਓ, ਬਦਮਾਸ਼ੀ ਤੋਂ ਬਿਨਾਂ ਇਹਨਾਂ ਦਾ ਕੋਈ ਕੰਮ ਨਹੀਂ ਹੈਗਾ, ਠੀਕ ਹੈ ਜੀ। ਇਹਨਾਂ ਨੇ ਜਿੰਨੇ ਵੀ ਬੰਦੇ ਹੈਗੇ ਆ, ਇਹਨੇ ਪੁੱਛ ਲਓ ਕਿ ਹਾਂ ਵੀ ਤੈਨੂੰ ਕੋਈ ਰੂਲ ਪਤਾ ਹੈ ਹਾਈਵੇ ਦਾ? ਕਿਸੇ ਸਾਲੇ ਨੂੰ ਏਬੀਸੀ ਵੀ ਨਹੀਂ ਪਤਾ ਹੋਣੀ ਹਾਈਵੇ ਦੀ ਕਿ ਹਾਈਵੇ ਦਾ ਰੂਲ ਕੀ ਆ, ਠੀਕ ਹੈ ਜੀ। ਪਰ ਬਦਮਾਸ਼ੀ ਇਹਨਾਂ ਕੋਲ ਫੁੱਲ ਹੈਗੀ ਆ। ਉਹਨਾਂ ਦੇ ਵਿੱਚ ਲੜਕੀਆਂ ਵੀ ਬੈਠੀਆਂ ਸੀ, ਉਹਨਾਂ ਦੇ ਵੀ ਹੱਥਾਂ ਸੱਟਾਂ ਲੱਗੀਆਂ ਸ਼ੀਸ਼ਾ ਟੁੱਟਣ ਕਰਕੇ। ਇਹ ਸਾਰੀ ਬਦਮਾਸ਼ੀ ਨਾ ਟੋਲ ਟੈਕਸ ਵਾਲਿਆਂ ਦੀ, ਗੁੰਡੇ ਵਾਲੇ ਹੋਏ ਇਹਨਾਂ ਨੇ ਇੱਕ ਹਿਸਾਬ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।